ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy 'ਚ। ਅਸੀਂ ਕਰ ਰਹੇ ਹਾਂ ਜੀ ਤਿਆਰੀ UGC net Punjabi ਦੀ ਤੇ ਸਾਡਾ ਟੌਪਿਕ ਜਿਹੜਾ ਚੱਲ ਰਿਹਾ ਹੈ, ਪੱਛਮੀ ਸਾਹਿਤ ਚਿੰਤਨ ਚੱਲ ਰਿਹਾ ਹੈ। ਉਹਦੇ ਵਿੱਚ ਇਹ ਦੋ ਚਿੰਤਨ ਵੀ ਬੜੇ ਹੀ ਇੰਪੋਰਟੈਂਟ ਨੇ, ਨਾਰੀ ਚਿੰਤਨ ਅਤੇ ਦਲਿਤ ਚਿੰਤਨ। ਕਈ ਵਾਰੀ ਇਹਨਾਂ ਚੋਂ ਵੀ ਕੋਈ ਇੱਕ ਅੱਧਾ ਕੁਐਸਚਨ ਪੁੱਛਿਆ ਜਾਂਦਾ ਹੈ, ਠੀਕ ਹੈ? ਤਾਂ ਇਹਨਾਂ ਬਾਰੇ ਵੀ ਤੁਹਾਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਤਾਂ ਕਰਕੇ ਮੈਂ ਜਿਹੜੀ ਅੱਜ ਦੀ ਵੀਡੀਓ ਹੈ, ਇਹ ਦੋ ਕਨਸੈਪਟ ਬਾਰੇ ਬਣਾ ਰਹੀ ਹਾਂ ਕਿ ਨਾਰੀ ਚਿੰਤਨ ਅਤੇ ਦਲਿਤ ਚਿੰਤਨ। ਨਾਰੀ ਚਿੰਤਨ 1960 ਤੋਂ ਬਾਅਦ ਇਹ ਸਿਧਾਂਤ ਸਾਡੇ ਸਾਹਮਣੇ ਆਉਂਦਾ ਹੈ। ਨਾਰੀ ਚਿੰਤਨ ਦਾ ਸਿਧਾਂਤ 1960 ਤੋਂ ਬਾਅਦ ਸਾਡੇ ਸਾਹਮਣੇ ਆਇਆ। 1980 ਤੱਕ ਇਹ ਵਿਕਸਿਤ ਹੋਇਆ, ਠੀਕ ਹੈ? 1980 ਤੱਕ ਇਹ ਬਹੁਤ ਵਿਕਸਿਤ ਹੋ ਚੁੱਕਿਆ ਸੀ। ਨਾਰੀਵਾਦ ਲਿੰਗ ਭੇਦ ਕਰਕੇ ਕੀਤੇ ਜਾਣ ਵਾਲੇ ਕਿਸੇ ਵੀ ਵਿਤਕਰੇ ਅਤੇ ਬੇਇਨਸਾਫੀ ਤੋਂ ਔਰਤ ਨੂੰ ਮੁਕਤ ਕਰਾਉਣ ਦੀ ਲਹਿਰ ਹੈ। ਨਾਰੀਵਾਦ ਹੈ ਕੀ? ਕਿ ਜਿਹੜੇ ਲਿੰਗ ਦੇ ਆਧਾਰ ਦੇ ਉੱਤੇ ਭੇਦ ਕੀਤਾ ਜਾਂਦਾ ਹੈ ਔਰਤ ਤੇ ਮਰਦ ਦੇ ਵਿੱਚ, ਔਰਤ ਦੇ ਨਾਲ ਕੋਈ ਵੀ ਬੇਇਨਸਾਫੀ ਹੁੰਦੀ ਹੈ, ਕੋਈ ਵੀ ਜ਼ੁਲਮ ਉਸ ਤੇ ਹੁੰਦਾ ਹੈ, ਉਸ ਦੇ ਖਿਲਾਫ ਆਵਾਜ਼ ਉਠਾਉਣਾ ਤੇ ਉਸ ਤੋਂ ਔਰਤ ਨੂੰ ਮੁਕਤ ਕਰਾਉਣਾ, ਇਹ ਇੱਕ ਲਹਿਰ ਸੀ ਜਿਹੜੀ ਨਾਰੀਵਾਦ ਦੀ, ਠੀਕ ਹੈ? ਫੈਮਿਨਿਜ਼ਮ ਜਿਵੇਂ ਅੱਜ ਆਪਾਂ ਕਹਿੰਦੇ ਹਾਂ। ਸਭ ਤੋਂ ਪਹਿਲਾਂ ਇੰਗਲੈਂਡ ਵਿੱਚ 1630 ਤੋਂ 1650 ਤੱਕ ਔਰਤਾਂ ਨੂੰ ਧਾਰਮਿਕ ਬਰਾਬਰੀ ਦਿਵਾਉਣ ਦੇ ਲਈ ਪੈਦਾ ਹੋਈ। ਸਭ ਨਾਲ ਪਹਿਲਾਂ ਜਿਹੜੀ ਲਹਿਰ ਹੈ ਨਾ, ਉਹ ਕਿੱਥੇ ਪੈਦਾ ਹੋਈ ਸੀ ਜੀ? 1630 ਤੋਂ 1650 ਤੱਕ ਇੰਗਲੈਂਡ ਵਿੱਚ ਪੈਦਾ ਹੋਈ ਸੀ, ਧਾਰਮਿਕ ਬਰਾਬਰੀ ਔਰਤਾਂ ਨੂੰ ਦਿਵਾਉਣ ਦੇ ਲਈ। ਫਿਰ 1969 ਤੋਂ ਬਾਅਦ ਨਾਰੀਵਾਦੀ ਲਿਖਤਾਂ ਵਿੱਚ ਇੱਕ ਹੜ੍ਹ ਜਿਹਾ ਆ ਗਿਆ। ਫਿਰ 1969 ਤੋਂ ਬਾਅਦ ਤਾਂ ਕੀ ਹੈ, ਨਾਰੀਵਾਦੀ ਲਿਖਤਾਂ ਦਾ ਇੱਕ ਹੜ੍ਹ ਜਿਹਾ ਆ ਗਿਆ। ਬਹੁਤ ਸਾਰੀਆਂ ਨਾਰੀਵਾਦੀ ਜਿਹੜੀਆਂ ਰਚਨਾਵਾਂ ਲਿਖੀਆਂ ਗਈਆਂ। ਐਲਨ ਸ਼ੋਵਾਟਰ ਇਸ ਨੂੰ ਧਾਰਮਿਕ ਪੁਨਰਜਾਤੀ ਦੀ ਉਪਮਾ ਦਿੰਦੀ ਹੈ, ਠੀਕ ਹੈ? ਫਿਰ ਅੱਗੇ ਜਿਹੜਾ ਨਾਰੀਵਾਦ ਹੈ, ਉਹਦੇ ਵੀ ਅੱਗੇ ਟਾਈਪ ਹੋਏ ਨੇ, ਜਿਵੇਂ ਕਿ ਰੂੜੀਵਾਦੀ ਨਾਰੀਵਾਦ ਹੈ। ਰੂੜੀਵਾਦੀ ਨਾਰੀਵਾਦੀ ਕੀ ਕਹਿੰਦੇ ਨੇ? ਕਿ ਜੋ ਔਰਤ ਨੂੰ ਮਰਦ ਤੋਂ ਨੀਵਾਂ ਸਮਝਦੇ ਨੇ। ਰੂੜੀਵਾਦੀ, ਆਰਥੋਡਾਕਸ, ਜਿਹੜੇ ਕਿ ਰੂੜ ਵਿਚਾਰਾਂ ਦੇ ਨੇ, ਪੱਕੇ ਹੋ ਚੁੱਕੇ ਵਿਚਾਰਾਂ ਦੇ ਨੇ, ਜਿਹੜੇ ਪੁਰਾਣੇ ਸਮੇਂ ਤੋਂ ਚੱਲਦੇ ਆ ਰਹੇ ਨੇ। ਇਹ ਸਮਝਦੇ ਨੇ ਕਿ ਜਿਹੜੀ ਔਰਤ ਹੈ, ਉਹ ਮਰਦ ਤੋਂ ਨੀਵੀਂ ਹੈ। ਉਸ ਨੂੰ ਸਮਾਜਿਕ ਨਾ ਬਰਾਬਰੀ ਵਿੱਚ ਰੱਖਦੇ ਨੇ ਅਤੇ ਉਸ ਨੂੰ ਭਾਵੁਕ ਤੌਰ ਤੇ ਅਸਥਿਰ ਆਦਿ ਸਮਝਦੇ ਨੇ, ਠੀਕ ਹੈ? ਇਹ ਕੀ ਸਮਝਦੇ ਨੇ ਕਿ ਔਰਤ ਹੈ, ਮਰਦ ਤੋਂ ਕਮਜ਼ੋਰ ਹੈ, ਇਮੋਸ਼ਨਲੀ ਵੀ, ਫਿਜ਼ੀਕਲੀ ਵੀ, ਤੇ ਉਹ ਬੜੀ ਹੀ ਅਸਥਿਰ ਜਿਹੀ ਹੈ। ਇਹ ਜਿਹੇ ਵਿਚਾਰ ਰੱਖਣ ਵਾਲੇ ਕਿਹੜੇ ਵਿਚਾਰਕ ਨੇ? ਰੂਸੋ, ਨਿਤਸ਼ੇ ਅਤੇ ਫਰਾਇਡ, ਠੀਕ ਹੈ?
ਉਸ ਤੋਂ ਬਾਅਦ ਹੈ ਉਦਾਰਵਾਦੀ ਨਾਰੀਵਾਦ। ਇਹਦੇ ਵਿੱਚ ਕੀ ਹੈ ਸਾਡੇ ਕੋਲ? ਜੌਨ ਸਟੋਰਟ ਮਿਲ ਦਾ ਸਬਜੈਕਸ਼ਨ ਆਫ ਵੂਮਨ 1869 ਦੇ ਵਿੱਚ ਮਿਲਦਾ ਹੈ। ਇਹਦਾ ਪਰਪਸ ਕੀ ਹੈ? ਔਰਤ ਨੂੰ ਬਰਾਬਰੀ ਮਿਲੇ। ਜਿਹੜਾ ਉਦਾਰਵਾਦੀ ਨਾਰੀਵਾਦ ਹੈ, ਇਹ ਕੀ ਕਹਿੰਦਾ? ਔਰਤ ਨੂੰ ਬਰਾਬਰੀ ਮਿਲਣੀ ਚਾਹੀਦੀ ਹੈ। ਇਹਦੇ ਸਾਡੇ ਕੋਲ ਇਹ ਰਾਈਟਰ ਮਿਲਦੇ ਨੇ। ਫਿਰ ਅੱਗੇ ਹੈ ਜੁਝਾਰੂਵਾਦੀ ਨਾਰੀਵਾਦ। ਜੁਝਾਰੂ ਨਾਰੀਵਾਦ ਕੀ ਹੈ? ਇਹ ਮੰਨਦਾ ਹੈ ਕਿ ਔਰਤ ਤੇ ਜ਼ਬਰ ਦਾ ਕਾਰਨ ਉਸ ਦੀ ਸਰੀਰਕ ਬਣਤਰ ਹੈ। ਜਿਹੜੇ ਜੁਝਾਰੂ ਨਾਰੀਵਾਦ ਦੇ ਨੇ ਨਾ, ਉਹ ਸਮਝਦੇ ਨੇ ਕਿ ਔਰਤ ਤੇ ਅਤਿਆਚਾਰ ਤਾਂ ਹੋ ਰਿਹਾ ਹੈ, ਨਾ ਬਰਾਬਰੀ ਤਾਂ ਹੈ, ਕਿਉਂਕਿ ਉਸ ਦੀ ਸਰੀਰਕ ਬਣਤਰ ਹੀ ਐਵੇਂ ਦੀ ਹੈ। ਉਹ ਮਰਦ ਤੋਂ ਕੀ ਹੈ? ਫਿਜ਼ੀਕਲੀ ਵੀਕ ਹੈ। ਬੱਚੇ ਪੈਦਾ ਕਰਨ ਕਰਕੇ ਔਰਤ ਕਮਜ਼ੋਰ ਹੁੰਦੀ ਹੈ ਅਤੇ ਮਰਦ ਉੱਪਰ ਨਿਰਭਰ ਹੋ ਜਾਂਦੀ ਹੈ। ਜਿਹੜੇ ਜੁਝਾਰੂ ਨਾਰੀਵਾਦੀ ਨੇ, ਮੰਨਦੇ ਨੇ ਕਿ ਜਦੋਂ ਹੀ ਔਰਤਾਂ ਨੇ ਬੱਚੇ ਪੈਦਾ ਕਰਦੀਆਂ, ਜਿਹਦੇ ਨਾਲ ਉਹਦਾ ਸਰੀਰ ਕਿਹੜਾ ਹੈ? ਕਮਜ਼ੋਰ ਹੁੰਦਾ ਜਾਂਦਾ ਤੇ ਉਹ ਮਰਦ ਤੇ ਡਿਪੈਂਡ ਹੁੰਦੀ ਜਾਂਦੀ ਹੈ। ਠੀਕ ਹੈ, ਇਹ ਸੀ ਸਾਡਾ ਨਾਰੀਵਾਦ, ਜਿਹਦੇ ਮੈਂ ਤੁਹਾਨੂੰ ਤਿੰਨ ਸਬ ਪੁਆਇੰਟ ਕਰਾਇਆ, ਰੂੜੀਵਾਦ, ਉਦਾਰਵਾਦੀ ਤੇ ਜੁਝਾਰੂ। ਤੁਹਾਨੂੰ ਪਤਾ ਹੋਣਾ ਚਾਹੀਦਾ ਰੂੜੀਵਾਦ ਦੇ ਅੰਦਰ ਕੀ ਹੈ, ਉਦਾਰਵਾਦੀ ਦੇ ਅੰਦਰ ਤੇ ਜੁਝਾਰੂ ਦੇ ਅੰਦਰ, ਤੇ ਇਹਨਾਂ ਦੇ ਮੇਨ ਵਿਦਵਾਨ ਕਿਹੜੇ ਸਨ। ਨਾਲ ਹੀ ਸਾਡੇ ਕੋਲ ਆ ਜਾਂਦਾ ਹੈ ਜੀ ਦਲਿਤ ਚਿੰਤਨ। ਹੁਣ ਦਲਿਤ ਚਿੰਤਨ ਕੀ ਹੈ? ਦਲਿਤ ਸਾਹਿਤ ਤੋਂ ਭਾਵ ਦਲਿਤ ਜੀਵਨ ਅਤੇ ਉਸ ਦੀਆਂ ਸਮੱਸਿਆਵਾਂ ਨੂੰ ਕੇਂਦਰ ਵਿੱਚ ਰੱਖ ਕੇ ਲਿਖੇ ਗਏ ਸਾਹਿਤ ਨਾਲ ਹੈ। ਦਲਿਤ ਸਾਹਿਤ ਉਹ ਹੈ ਜਿਹੜੇ ਕਿ ਦਲਿਤ ਲੋਕਾਂ ਦੇ ਲਈ ਲਿਖਿਆ ਗਿਆ, ਉਹਨਾਂ ਦੇ ਜੀਵਨ ਨੂੰ ਕੇਂਦਰ ਬਣਾ ਕੇ ਉਹਨਾਂ ਨੂੰ ਜਿਹੜੀਆਂ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਹਨ, ਉਹਨਾਂ ਨੂੰ ਕੀ ਹੈ, ਬੇਸ ਬਣਾ ਕੇ ਇਹ ਸਾਰੀਆਂ ਰਾਈਟਿੰਗਸ ਹੋਈਆਂ। ਦਲਿਤਾਂ ਨੂੰ ਸਿੱਖਿਆ, ਸਮਾਨਤਾ, ਨਿਆਂ ਤੋਂ ਦੂਰ ਰੱਖਿਆ ਗਿਆ, ਉਹਨਾਂ ਨੂੰ ਅਛੂਤ ਮੰਨਿਆ ਗਿਆ। ਦਲਿਤ ਸਾਹਿਤ ਦੀ ਸ਼ੁਰੂਆਤ ਮਰਾਠੀ ਤੋਂ ਮੰਨੀ ਜਾਂਦੀ ਹੈ। ਦਲਿਤਾਂ ਨਾਲ ਦੇਖੋ ਕੀ ਕੀਤਾ ਜਾਂਦਾ ਸੀ, ਭੇਦਭਾਵ ਕੀਤਾ ਜਾਂਦਾ ਸੀ, ਉਹਨਾਂ ਨਾਲ ਅਛੂਤਾਂ ਜਿਹਾ ਵਿਵਹਾਰ ਕੀਤਾ ਜਾਂਦਾ ਸੀ ਤੇ ਉਸ ਤੋਂ ਇਲਾਵਾ ਉਹਨਾਂ ਨੂੰ ਸਮਾਜਿਕ ਨਾ ਬਰਾਬਰੀ ਸੀਗੀ। ਠੀਕ ਹੈ, ਤਾਂ ਇਹਨਾਂ ਸਾਰਿਆਂ ਦੇ ਲਈ ਹੀ, ਇਹਨਾਂ ਦਾ ਵਿਰੋਧ ਕਰਨ ਲਈ ਹੀ ਜਿਹੜਾ ਦਲਿਤ ਚਿੰਤਨ ਇੱਕ ਲਹਿਰ ਸਾਡੇ ਸਾਹਮਣੇ ਆਉਂਦੀ ਹੈ, ਜਿਸ ਦੀ ਸ਼ੁਰੂਆਤ ਮਰਾਠੀ ਤੋਂ ਮੰਨੀ ਗਈ ਹੈ, ਜਿਸ ਵਿੱਚ ਦਲਿਤਾਂ ਦੇ ਦੁੱਖ ਦਰਦ ਦੀ ਗੱਲ ਕੀਤੀ ਗਈ ਹੈ। ਤੇ ਇਸ ਦੇ ਜਿਹੜੇ ਚਿੰਤਕ ਨੇ, ਸੁਬਾਲਟਰਨ ਨੇ ਇਸ ਤੇ ਕਾਫੀ ਕੰਮ ਕੀਤਾ। ਮੁੱਖ ਰੂਪ ਤੇ ਦਲਿਤਾਂ ਦੇ ਹੱਕਾਂ ਲਈ ਆਵਾਜ਼ ਉਠਾਣੀ ਹੀ ਇਸ ਲਹਿਰ ਦਾ ਉਦੇਸ਼ ਸੀ। ਠੀਕ ਹੈ, ਇਹ ਸੀ ਸਾਡਾ ਦਲਿਤ ਚਿੰਤਨ।
ਠੀਕ ਹੈ, ਬੜੇ ਹੀ ਸਿੰਪਲ ਜਿਹੇ ਟੌਪਿਕ ਸੀ ਇਹ, ਨਾਰੀਵਾਦ ਚਿੰਤਨ ਵੀ ਤੇ ਦਲਿਤ ਚਿੰਤਨ ਵੀ। ਨਾਰੀ ਚਿੰਤਨ ਵਿੱਚ ਨਾਰੀ ਦੇ ਹੱਕਾਂ ਲਈ ਆਵਾਜ਼ ਉਠਾਈ ਗਈ, ਦਲਿਤ ਚਿੰਤਨ ਦੇ ਵਿੱਚ ਦਲਿਤਾਂ ਦੇ ਲਈ। ਬਸ ਜਿਹੜੇ ਥੋੜ੍ਹੇ ਬਹੁਤੇ ਇਹਦੇ ਵਿੱਚ ਵਿਦਵਾਨਾਂ ਦੇ ਨਾਮ ਨੇ, ਉਹ ਤੁਸੀਂ ਯਾਦ ਰੱਖਣੇ ਨੇ। ਤੇ ਇੱਥੇ ਹੀ ਅਸੀਂ ਅੱਜ ਦੀ ਵੀਡੀਓ ਆਪਦੀ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।